ਲੈ ਬਾਪੂ, ਤੂੰ ਬੈਠ, ਮੈਂ ਤੇਰੇ ਲਈ ਪੱਖਾ ਲੈ ਕੇ ਆਵਾਂ ਅੰਦਰੋਂ। ਬੇਟੇ ਨੇ ਗੇਟ ਨਾਲ ਬਣੇ ਵਰਾਂਡੇ ਵਿੱਚ ਬਾਪੂ ਦਾ ਮੰਜਾ ਡਾਹੁੰਦੇ ਹੋਏ ਕਿਹਾ। ਪਰ ਤੂੰ ਤਾਂ ਕਹਿੰਦਾ ਸੀ ਜਦੋਂ ਕੋਠੀ ਬਣ ਗਈ, ਤੇਰਾ ਉੱਪਰਲੇ ਕਮਰੇ 'ਚ ਮੰਜਾ ਡਾਹ ਕੇ ਕਮਰੇ ਨੂੰ ਠੰਡਾ ਕਰਨ ਵਾਲੀ ਮਸ਼ੀਨ ਲਾ ਦਿਆਂਗੇ। ਬਿਸ਼ਨਾ ਵਿਚਾਰਾ ਰੋਣ ਹਾਕਾ ਹੋਇਆ ਪੁੱਛ ਰਿਹਾ ਸੀ। ਉਸ ਨੂੰ ਠੰਡੇ ਕਮਰੇ ਵਿੱਚ ਬੈਠਣ ਦੇ ਅਰਮਾਨ ਟੁੱਟਦੇ ਦਿਖਾਈ ਦੇ ਰਹੇ ਸਨ। ਦੇਖ ਬਾਪੂ, ਤੂੰ ਹੈਂ ਬਜ਼ੁਰਗ, ਤਿਲਕ ਕੇ ਡਿੱਗ ਪਿਆ ਤਾਂ ਬੁਢਾਪੇ 'ਚ ਹੋਰ ਪੰਗਾ ਖੜ੍ਹਾ ਹੋਜੂ, ਕੋਈ ਹੱਡ ਗੋਡਾ ਟੁੱਟ ਜਾਊਗਾ। ਤੇ ਗੱਲ ਇਹ ਵੀ ਹੈ ਕਿ ਅਸੀਂ ਤਾਂ ਇੱਕ ਵਾਰ ਸੌਂ ਜਾਈਏ, ਮੁੜ ਕੇ ਜਾਗ ਨਹੀਂ ਆਉਂਦੀ, ਬੇਸ਼ੱਕ ਕੋਲ ਢੋਲ ਵੱਜੀ ਜਾਣ। ਚੋਰ ਉਚੱਕੇ ਦਾ ਡਰ ਵੀ ਬਹੁਤ ਹੈ ਅੱਜਕੱਲ੍ਹ। ਤੈਨੂੰ ਤਾਂ ਬਿੜਕ ਹੀ ਬਹੁਤ ਹੈ, ਕੋਲੋਂ ਚਿੜੀ ਨਹੀਂ ਫੜਕਣ ਦਿੰਦਾ ਤੂੰ ਤਾਂ, ਪਹਿਲਾਂ ਹੀ ਅੱਖ ਖੁੱਲ੍ਹ ਜਾਂਦੀ ਏ ਤੇਰੀ। ਸਿਆਣੇ ਤਾਂਹੀਓਂ ਤਾਂ ਕਹਿੰਦੇ ਨੇ, ਬਜ਼ੁਰਗ ਤਾਂ ਬੂਹੇ ਦਾ ਜਿੰਦਰਾ ਹੁੰਦੇ ਆ। ਵਿਚਾਰਾ ਬਿਸ਼ਨਾ ਟੁੱਟਿਆ ਜਿਹਾ ਦਿਲ ਲੈ ਕੇ ਬਾਣ ਦੇ ਮੰਜੇ ਉੱਪਰ ਢੇਰੀ ਹੋ ਗਿਆ। ਜੋ ਤਕਦੀਰ ਵਿੱਚ ਹੈ। ਡਾਂਗ ਜਿੱਡਾ ਲੰਮਾ ਹਉਕਾ ਲੈ ਕੇ ਉਹ ਚੁੱਪ ਹੋ ਗਿਆ। ਸ਼ਾਇਦ ਉਸ ਨੇ ਜਾਣ ਲਿਆ ਸੀ, ਜਿੰਦਰੇ ਕਦੇ ਬੋਲਦੇ ਨਹੀਂ ਹੁੰਦੇ, ਜਿੰਦਰੇ ਤਾਂ ਬੂਹੇ 'ਤੇ ਲਟਕਦੇ ਹੀ ਸੋਹਣੇ ਲੱਗਦੇ ਹਨ।